ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਰੇ ਤਗੜੇ ਹੋ ਕੇ ਸੇਵਾ ਕਰੋ ਜੀ ਸਾਰੇ ਜਣੇ। ਆਜੋ ਵੀਰ ਜੀ, ਆਜੋ। ਔਰ ਸੇਵਾਦਾਰ ਆਪ ਵੀ ਸੇਵਾ ਕਰਦੇ ਹੋ, ਔਰ ਪ੍ਰਸ਼ਾਦਾ ਛਕ ਕੇ ਜਾਓ ਜੀ। ਆਜੋ ਵਾਹਿਗੁਰੂ ਜੀ, ਆਜੋ ਮੇਰੀਆਂ ਭੈਣਾਂ, ਆਜੋ ਮੇਰੇ ਵੀਰ, ਆਪਣੇ ਮੋਟਰਸਾਈਕਲ, ਗੱਡੀਆਂ, ਸਾਈਕਲ ਲਗਾ ਕੇ ਦੁੱਧ ਦੇ ਲੰਗਰ, ਮਿੱਸੇ ਪ੍ਰਸ਼ਾਦਾ, ਦੁੱਧ ਦੇ ਪ੍ਰਸ਼ਾਦੇ ਗਹਿਣ ਨਹੀਂ ਬੈਠ ਜਾਣ। ਜਿਹੜੇ ਵੀਰ ਗਲਾਸਾਂ ਦੀ ਸੇਵਾ ਕਰ ਰਹੇ, ਛੋਟੇ ਗਲਾਸਾਂ ਦੀ, ਆਜੋ ਮੇਰੇ ਵੀਰ ਜੀ, ਦੁੱਧ ਦੇ ਲੰਗਰ ਚੱਕ ਕੇ ਜਾਓ ਜਾਓ ਜੀ, ਮਿੱਸੇ ਪ੍ਰਸ਼ਾਦਿਆਂ ਦੇ ਲੰਗਰ ਛਕ ਕੇ ਜਾਓ ਜੀ। ਆਜੋ ਵਾਹਿਗੁਰੂ ਜੀ, ਆਪਣੇ ਮੋਟਰਸਾਈਕਲ, ਆਪਣੀਆਂ ਗੱਡੀਆਂ, ਆਪਣੇ ਸਾਈਕਲ ਸਾਈਡ ਤੇ ਲਗਾਓ ਤੇ ਪ੍ਰਸ਼ਾਦੇ ਤਿਆਰ ਕਰਦੇ ਹੋ, ਦੁੱਧ ਦੀ ਸੇਵਾ ਕਰ ਰਹੇ ਹੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਆ ਰਹੀਆਂ ਉਹਨਾਂ ਸਾਰੀਆਂ ਸੰਗਤਾਂ ਦਾ, ਸਾਰੇ ਵੀਰਾਂ ਦਾ, ਸਾਰੇ ਬੱਚਿਆਂ ਦਾ, ਸਾਰੀਆਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਜੋ ਮੇਰੇ ਵੀਰ ਜੀ, ਰਲ ਮਿਲ ਕੇ ਸੇਵਾ ਕਰੀਏ, ਛਕ ਲੈਣ ਸੇਵਾਦਾਰ ਸਾਰੇ। ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਮੁੱਚੇ ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਓ ਸਾਰੇ ਆਪਾਂ ਦੁੱਧ ਦਾ ਲੰਗਰ ਔਰ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਛਕ ਕੇ ਜਾਈਏ ਜੀ। ਆਪਣੇ ਮੋਟਰਸਾਈਕਲ
ਉਹਨਾਂ ਦੇ ਪਰਿਵਾਰਾਂ ਦੀ ਸ਼ਹਾਦਤ ਨੂੰ ਸਮਰਪਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਜਿਹਦੇ ਵਿੱਚ ਮਾਤਾ ਗੁਜਰ ਕੌਰ, ਚਾਰੇ ਸਾਹਿਬਜ਼ਾਦੇ ਔਰ ਚਮਕੌਰ ਦੀ ਗੜ੍ਹੀ ਦੇ ਵਿੱਚ ਅਨੇਕਾਂ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਨੂੰ ਸਮਰਪਿਤ ਔਰ ਖਾਸ ਕਰਕੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਗੁਰੂ ਦੇ ਛੋਟੇ ਲਾਲਾਂ ਨੂੰ ਔਰ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ, ਉਹਨਾਂ ਦੇ ਉਹਨਾਂ ਨੂੰ ਨਵਾਬ ਵਜ਼ੀਰ ਖਾਨ ਨੇ ਉਹਨਾਂ ਨੂੰ ਦੁੱਧ ਪਿਆਉਣ ਦੇ ਬਦਲੇ ਜਿਹੜੀ ਆ ਉਹ ਕੋਹਲੂ ਵਿੱਚ ਪੀੜ ਕੇ ਜਿਹੜਾ ਸ਼ਹੀਦ ਕੀਤਾ ਸੀ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ। ਔਰ ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿੱਥੇ ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ ਔਰ ਅਨੇਕਾਂ ਸਿੰਘ ਸਿੰਘਣੀਆਂ ਦੀ ਸ਼ਹਾਦਤ ਨੂੰ ਸਮਰਪਿਤ, ਬਾਬਾ ਮੋਤੀ ਰਾਮ ਮਹਿਰਾ ਔਰ ਉਹਨਾਂ ਦੇ ਸਮੁੱਚੇ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਦੁੱਧ ਔਰ ਮਿੱਸੇ ਪ੍ਰਸ਼ਾਦਿਆਂ ਦੇ ਲੰਗਰ ਦੀ ਸੇਵਾ ਅੰਮ੍ਰਿਤ ਵੇਲੇ ਤੋਂ ਚੱਲ ਰਹੀ ਹੈ। ਸਮੁੱਚੀਆਂ ਸੰਗਤਾਂ ਆਪਣੇ ਘਰਾਂ 'ਚੋਂ ਪ੍ਰਸ਼ਾਦੇ ਔਰ ਦੁੱਧ ਦੇ ਲੰਗਰ ਤਿਆਰ ਕਰਕੇ ਭੇਜ ਰਹੇ ਹਨ ਔਰ ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਅਤੇ ਵੈਲਫੇਅਰ ਸੁਸਾਇਟੀ ਦੇ ਸਾਰੇ ਵੀਰ ਔਰ ਅਨੇਕਾਂ ਸੰਗਤਾਂ ਸਾਰੀਆਂ ਸੇਵਾ ਕਰਕੇ ਸਾਰੇ ਜਿਹੜੇ ਆ ਉਹ ਦੁੱਧ ਦੇ ਲੰਗਰ ਔਰ ਪ੍ਰਸ਼ਾਦੇ ਸੰਗਤਾਂ ਵਿੱਚ ਵਰਤਾ ਰਹੀਆਂ ਹਨ। ਜਿੱਥੇ ਮੈਂ ਅੱਜ ਦੇ ਦਿਨ ਸਾਰੇ ਹੀ ਜਿਹੜੇ ਸਾਡੇ ਸ਼ਹੀਦ ਨੇ ਸਾਰਿਆਂ ਨੂੰ ਕੋਟ ਕੋਟ ਪ੍ਰਣਾਮ ਕਰਦਾ, ਉੱਥੇ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਚਾਹੇ ਕਿਸੇ ਨੇ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਹੈ, ਚਾਹੇ ਦੁੱਧ ਦੀ ਸੇਵਾ ਕੀਤੀ ਹੈ, ਚਾਹੇ ਸਮੁੱਚੀ ਸੰਗਤ ਜਿਹੜੀ ਲੰਗਰ ਦੇ ਰੂਪ ਵਿੱਚ ਦੁੱਧ ਦੇ ਲੰਗਰ ਔਰ ਮਿੱਸੇ ਪ੍ਰਸ਼ਾਦ ਛਕ ਰਹੀ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ, ਤਰੱਕੀਆਂ ਦੇ ਅਰੋਗਤਾ, ਹਰ ਪ੍ਰਕਾਰ ਤੋਂ ਉਹਨਾਂ ਨੂੰ ਸਹਾਇਤਾ ਬਖਸ਼ਣ ਔਰ ਉਹਨਾਂ ਦੇ ਕਮਾਈਆਂ ਵਿੱਚ ਬਰਕਤਾਂ ਬਖਸ਼ਣ, ਚੜ੍ਹਦੀਆਂ ਕਲਾ ਦੇ ਬਖਸ਼ਣ, ਉਹਨਾਂ ਦੇ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਦੇ ਧਾਰਨੀ ਮਾਤਾ ਪਿਤਾ ਦੇ ਆਗਿਆਕਾਰ ਬਖਸ਼ਣ, ਹਰ ਪ੍ਰਕਾਰ ਸਹਾਇਤਾ ਬਖਸ਼ਣ। ਔਰ ਸਾਰੀਆਂ ਸੰਗਤਾਂ ਦਾ ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਆਓ ਸਾਰੇ ਆਪਾਂ ਰਲ ਮਿਲ ਕੇ ਜਿੱਥੇ ਆਪਾਂ ਹੋਕਾ ਦਈਏ ਕਿ ਆਪਣੇ ਬੱਚਿਆਂ ਨੂੰ ਜਿਹੜਾ ਇਹ ਨਸ਼ੇ ਦਾ ਜਿਹੜਾ ਕਹਿਰ ਚੱਲ ਰਿਹਾ ਉਸ ਤੋਂ ਬਚਾ ਕੇ ਆਪਾਂ ਗੁਰੂ ਘਰ ਨਾਲ ਜੋੜੀਏ, ਬਾਣੀ ਦੇ ਬਾਣੇ ਦੇ ਧਾਰਨੇ ਹੋਈਏ। ਸਾਰੀਆਂ ਸੰਗਤਾਂ ਇੱਕ ਵਾਰੀ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।